ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੈਨੇਡਾ ਸਰਕਾਰ ਤੇ ਇਮੀਗ੍ਰੇਸ਼ਨ ਵਿਭਾਗ ਦੇ ਉਹਨਾਂ ਦੋ ਹਾਲੀਆ ਐਲਾਨਾਂ ਬਾਰੇ, ਜਿਨ੍ਹਾਂ ਨੇ ਨਾ ਅੰਤਰਰਾਸ਼ਟਰੀ ਵਿਦਿਆਰਥੀਆਂ, ਖਾਸ ਕਰਕੇ ਜਿਹੜਾ ਆਪਣਾ ਪੰਜਾਬੀ ਭਾਈਚਾਰਾ ਵੱਡੀ ਗਿਣਤੀ 'ਚ ਹੈ, ਉਹਨਾਂ ਵਿੱਚ ਕਾਫੀ ਕਹਿ ਲਓ ਹਲਚਲ ਜਿਹੀ ਪੈਦਾ ਕੀਤੀ ਹੈ।
ਹਾਂ, ਗੱਲ ਤਾਂ ਹੈ ਜੀ।
ਸਾਡੇ ਕੋਲ ਇੱਕ ਸਰੋਤ ਹੈ ਜਿਹੜਾ ਇਹਨਾਂ ਨਵੀਆਂ ਪਾਲਿਸੀਆਂ ਦਾ ਵਿਸ਼ਲੇਸ਼ਣ ਕਰਦਾ ਹੈ। ਤੇ ਅੱਜ ਆਪਣਾ ਮਕਸਦ ਹੈ ਕਿ ਇਹਨਾਂ ਫੈਸਲਿਆਂ ਨੂੰ ਥੋੜਾ ਸਮਝੀਏ, ਪਰਤਾਂ ਫਰੋਲੀਏ, ਦੇਖੀਏ ਵੀ ਇਹਦਾ ਅਸਲ ਮਤਲਬ ਕੀ ਨਿਕਲਦਾ ਹੈ, ਖਾਸ ਕਰਕੇ ਉਹਨਾਂ ਲਈ ਜਿਹਨਾਂ ਦੇ ਵਰਕ ਪਰਮਿਟ ਮੁੱਕਣ ਵਾਲੇ ਨੇ ਜਾਂ ਜਿਹੜੇ PR ਦੀ, ਮਤਲਬ ਪੱਕੀ ਰਿਹਾਇਸ਼ ਦੀ ਉਡੀਕ 'ਚ ਬੈਠੇ ਨੇ।
ਬਿਲਕੁਲ।
ਠੀਕ ਹੈ, ਚਲੋ ਫਿਰ ਇਸ ਨੂੰ ਖੋਲਦੇ ਹਾਂ, ਦੇਖਦੇ ਹਾਂ ਕੀ ਗੱਲ ਹੈ।
ਹਾਂ, ਦੇਖੋ ਜੀ, ਇਹ ਵਿਸ਼ਾ ਨਾ ਬਹੁਤ ਹੀ ਜ਼ਿਆਦਾ ਅਹਿਮ ਹੈ, ਕਿਉਂਕਿ ਕੈਨੇਡਾ 'ਚ ਇਸ ਵੇਲੇ ਤੁਹਾਨੂੰ ਪਤਾ ਲੱਖਾਂ 'ਚ ਪੰਜਾਬੀ ਵਿਦਿਆਰਥੀ ਨੇ।
ਹਾਂਜੀ, ਬਹੁਤ ਜ਼ਿਆਦਾ।
ਤੇ ਉਹਨਾਂ ਲਈ ਦੇਖੋ, ਵਰਕ ਪਰਮਿਟ ਹੋਵੇ ਜਾਂ PR, ਇਹ ਸਿਰਫ ਕਾਗਜ਼ ਨਹੀਂ ਹੈਗੇ, ਇਹ ਤਾਂ ਉਹਨਾਂ ਦੇ ਸੁਪਨੇ ਨੇ, ਕਰੀਅਰ ਹੈ, ਪੂਰਾ ਭਵਿੱਖ ਜੁੜਿਆ ਹੋਇਆ ਇਹਨਾਂ ਨਾਲ।
ਸਹੀ ਗੱਲ ਹੈ।
ਸੋ ਇਮੀਗ੍ਰੇਸ਼ਨ ਵੱਲੋਂ ਕੋਈ ਵੀ ਫੈਸਲਾ ਆਂਦਾ, ਛੋਟਾ ਹੋਵੇ, ਵੱਡਾ ਹੋਵੇ, ਉਹਦਾ ਸਿੱਧਾ ਅਸਰ ਪੈਂਦਾ ਹਜ਼ਾਰਾਂ ਜ਼ਿੰਦਗੀਆਂ ਤੇ। ਇਸ ਕਰਕੇ ਜ਼ਰੂਰੀ ਹੋ ਜਾਂਦਾ ਕਿ ਇਹਨਾਂ ਐਲਾਨਾਂ ਨੂੰ ਨਾ ਬੜੀ ਬਾਰੀਕੀ ਨਾਲ ਸਮਝਿਆ ਜਾਵੇ।
ਬਿਲਕੁਲ ਠੀਕ।
ਤੇ ਜਿਹੜਾ ਪਹਿਲਾ ਐਲਾਨ ਹੈ, ਜਿਹਨੇ ਸਭ ਤੋਂ ਵੱਧ ਕਹਿ ਲਓ ਧਿਆਨ ਖਿੱਚਿਆ ਹੈ, ਉਹ ਹੈਗਾ ਕੈਨੇਡੀਅਨ ਐਕਸਪੀਰੀਅੰਸ ਕਲਾਸ, CEC ਜਿਹਨੂੰ ਕਹਿੰਦੇ ਨੇ।
ਹਾਂਜੀ, CEC।
ਇਹ ਉਹ ਕੈਟਾਗਰੀ ਆ ਜਿਹਦੇ ਰਾਹੀਂ ਕੈਨੇਡਾ 'ਚ ਕੰਮ ਦਾ ਤਜਰਬਾ ਲੈ ਕੇ ਲੋਕ PR apply ਕਰਦੇ ਨੇ। ਹੁਣ ਸਰੋਤ ਇਹ ਦੱਸਦਾ ਪਿਆ ਕਿ 2025 ਲਈ ਸਰਕਾਰ ਦਾ ਟੀਚਾ ਸੀਗਾ ਕਿ CEC ਰਾਹੀਂ 82,000 ਤੋਂ ਵੱਧ ਲੋਕਾਂ ਨੂੰ PR ਦੇਣੀ ਹੈ।
ਅੱਛਾ, 82,000, ਕਾਫੀ ਵੱਡਾ ਟੀਚਾ।
ਹਾਂ, ਪਰ ਹੋਇਆ ਕੀ ਹੈ, ਹੈਰਾਨੀ ਦੀ ਗੱਲ ਹੈ ਕਿ ਹੁਣ ਤੱਕ ਜਿਹੜੇ ਅੰਕੜੇ ਨੇ ਉਹ ਕਹਿੰਦੇ ਸਿਰਫ ਕੋਈ 18 ਕੁ ਹਜ਼ਾਰ ਤੋਂ 19,000 ਦੇ ਵਿਚਾਲੇ ਹੀ PR ਦਿੱਤੀ ਗਈ ਹੈ ਇਸ ਕੈਟਾਗਰੀ 'ਚ।
ਓ, ਇਹ ਤਾਂ ਬਹੁਤ ਫਰਕ ਹੋ ਗਿਆ।
ਹੈ ਨਾ? ਮਤਲਬ ਟੀਚੇ ਤੋਂ ਤਾਂ ਕਿਤੇ ਪਿੱਛੇ ਨੇ। ਇਹ ਤਾਂ ਸੱਚੀ ਬਹੁਤ ਵੱਡਾ ਪਾੜਾ ਹੈ ਜੀ। ਤੁਸੀਂ ਦੇਖੋ, 82,000 ਦਾ ਟੀਚਾ ਰੱਖਿਆ ਹੋਵੇ ਤੇ ਤੁਸੀਂ ਸਿਰਫ 19,000 ਦੇ ਨੇੜੇ ਤੇੜੇ ਪਹੁੰਚੇ ਹੋਵੋ। ਇਹਦਾ ਮਤਲਬ ਤਾਂ ਸਿੱਧਾ ਸਿੱਧਾ ਹੋ ਗਿਆ ਕਿ ਲਗਭਗ 63,000 ਤੋਂ ਵੀ ਜ਼ਿਆਦਾ ਦਾ ਕੋਟਾ ਉਹ ਤਾਂ ਹਾਲੇ ਬਾਕੀ ਪਿਆ।
ਬਿਲਕੁਲ।
ਹੁਣ ਇਹ ਗੱਲ ਕਈ ਸਵਾਲ ਖੜੇ ਕਰਦੀ ਏ ਕਿ ਪ੍ਰੋਸੈਸਿੰਗ ਹੌਲੀ ਸੀ ਜਾਂ ਯੋਗ ਉਮੀਦਵਾਰ ਨਹੀਂ ਮਿਲੇ ਜਾਂ ਕੀ ਚੱਕਰ ਸੀ।
ਹਾਂ, ਕਾਰਨ ਕੀ ਰਿਹਾ ਹੋਣਾ?
ਸਰੋਤ ਇਸ ਤੇ ਬਹੁਤਾ ਨਹੀਂ ਦੱਸਦਾ ਕਿ ਇਹ ਫਰਕ ਆਇਆ ਕਿਉਂ, ਪਰ ਹਾਂ, ਜੋ ਅੱਗੇ ਹੋਣ ਜਾ ਰਿਹਾ ਉਹ ਇਸ ਪਾੜੇ ਨੂੰ ਭਰਨ ਦੀ ਕੋਸ਼ਿਸ਼ ਜ਼ਰੂਰ ਲੱਗਦੀ ਹੈ।
ਤੇ ਇੱਥੇ ਆ ਕੇ ਗੱਲ ਥੋੜੀ ਕਹਿ ਲਓ ਦਿਲਚਸਪ ਹੋ ਜਾਂਦੀ ਹੈ। ਸਰੋਤ ਕਹਿੰਦਾ ਹੈ ਕਿ ਇਮੀਗ੍ਰੇਸ਼ਨ ਵਿਭਾਗ ਨੇ ਹੁਣ ਐਲਾਨ ਕੀਤਾ ਕਿ ਆ ਜਿਹੜਾ ਬਚਿਆ ਹੋਇਆ ਕੋਟਾ ਹੈ ਨਾ 63,000 ਤੋਂ ਉੱਤੇ ਦਾ, ਇਹਨੂੰ ਭਰਨ ਲਈ ਅਗਲੇ ਸਿਰਫ 120 ਦਿਨਾਂ 'ਚ, ਯਾਨੀ ਮੋਟਾ-ਮੋਟਾ 4 ਮਹੀਨੇ।
4 ਮਹੀਨੇ ਬਸ।
ਹਾਂ, 4 ਮਹੀਨਿਆਂ ਦੇ ਅੰਦਰ-ਅੰਦਰ CEC ਦੇ ਵੱਡੇ ਡਰਾਅ ਕੱਢੇ ਜਾਣਗੇ।
ਵੱਡੇ ਡਰਾਅ, ਅੱਛਾ।
ਹਾਂਜੀ, ਮਤਲਬ ਐਕਸਪ੍ਰੈਸ ਐਂਟਰੀ ਪੂਲ ਚੋਂ ਬੰਦੇ ਚੁੱਕੇ ਜਾਣਗੇ PR ਲਈ ਅਰਜ਼ੀ ਦੇਣ ਵਾਸਤੇ।
ਤੇ ਸਾਫ਼ ਕਿਹਾ ਗਿਆ ਕਿ ਇਹਦਾ ਜ਼ਿਆਦਾ ਫਾਇਦਾ ਪੰਜਾਬੀ ਤੇ ਭਾਰਤੀ ਵਿਦਿਆਰਥੀਆਂ ਨੂੰ ਹੋਣ ਦੀ ਉਮੀਦ ਹੈ, ਕਿਉਂਕਿ ਉਹਨਾਂ ਦੀ ਗਿਣਤੀ ਕਾਫੀ ਜ਼ਿਆਦਾ ਹੁੰਦੀ ਹੈ ਇਸ ਕੈਟਾਗਰੀ ਲਈ ਯੋਗ ਉਮੀਦਵਾਰਾਂ 'ਚ।
ਸਹੀ ਗੱਲ ਹੈ।
ਪਰ 12 ਦਿਨਾਂ 'ਚ ਇੰਨਾ ਵੱਡਾ ਕੋਟਾ ਭਰਨਾ, ਇਹ ਤਾਂ ਬੜੀ ਤੇਜ਼ ਰਫ਼ਤਾਰ ਵਾਲੀ ਗੱਲ ਲੱਗਦੀ ਪਈ ਹੈ।
ਹਾਂ, ਬਿਲਕੁਲ। ਦੇਖੋ, ਇਸ ਐਲਾਨ ਦੀ ਟਾਈਮਿੰਗ ਤੇ ਖਾਸ ਕਰਕੇ ਆ ਜਿਹੜੀ ਮਿਆਦ ਦਿੱਤੀ ਹੈ 120 ਦਿਨਾਂ ਦੀ, ਇਹ ਦੋਵੇਂ ਚੀਜ਼ਾਂ ਬਹੁਤ ਅਹਿਮੀਅਤ ਰੱਖਦੀਆਂ ਨੇ। ਇੱਥੇ ਦਿਲਚਸਪ ਗੱਲ ਇਹ ਹੈ ਕਿ ਇਹ ਕਦਮ ਕੀ ਦੱਸਦਾ ਪਿਆ ਹੈ। ਇੱਕ ਤਾਂ ਦੇਖੋ ਇਹ ਕਿ ਕੈਨੇਡਾ ਨੂੰ ਲੋੜ ਹੈ ਤਜਰਬੇਕਾਰ ਕਾਮਿਆਂ ਦੀ, ਜਿਹੜੇ ਪਹਿਲਾਂ ਹੀ ਇੱਥੋਂ ਦੇ ਕੰਮ ਦੇ ਮਾਹੌਲ 'ਚ, ਕੀ ਕਹਿੰਦੇ ਆ, ਰਚ-ਮਿਚ ਚੁੱਕੇ ਨੇ, ਜਿੱਦਾਂ CEC ਵਾਲੇ ਹੁੰਦੇ ਨੇ।
ਹਾਂ, ਜਿਨ੍ਹਾਂ ਨੂੰ ਪਤਾ ਹੈ ਕਿ ਕੰਮ ਕਿਵੇਂ ਕਰਨਾ ਹੈ।
ਬਿਲਕੁਲ। ਤੇ ਦੂਜੀ ਗੱਲ, ਇਹ ਉਹਨਾਂ ਹਜ਼ਾਰਾਂ ਵਿਦਿਆਰਥੀਆਂ ਲਈ ਇੱਕ ਵੱਡੀ ਆਸ ਦੀ ਕਿਰਨ ਹੈ ਜਿਨ੍ਹਾਂ ਦੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੇ, PGWP ਜਿਹਨੂੰ ਕਹਿੰਦੇ ਆ।
ਹਾਂਜੀ, PGWP।
ਉਹ ਜਾਂ ਤਾਂ ਮੁੱਕਣ ਦੇ ਨੇੜੇ ਨੇ ਜਾਂ ਮੁੱਕ ਚੁੱਕੇ ਨੇ, ਤੇ ਉਹ ਵਿਚਾਰੇ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਕਿ ਕਦੋਂ PR ਦਾ ਸੱਦਾ ਆਵੇਗਾ।
ਹਾਂ, ਉਹਨਾਂ ਲਈ ਤਾਂ ਹਰ ਦਿਨ ਔਖਾ ਲੰਘਦਾ ਹੋਣਾ।
ਯਕੀਨਨ, ਉਹਨਾਂ ਲਈ ਤਾਂ 4 ਮਹੀਨੇ ਇੱਕ ਤਰ੍ਹਾਂ ਨਾਲ ਕਰੋ ਜਾਂ ਮਰੋ ਵਾਲੀ ਸਥਿਤੀ ਬਣ ਸਕਦੀ ਹੈ। ਜਿਨ੍ਹਾਂ ਦੇ CRS score, ਮਤਲਬ ਜਿਹੜੇ ਪੁਆਇੰਟ ਹੁੰਦੇ ਨੇ ਐਕਸਪ੍ਰੈਸ ਐਂਟਰੀ 'ਚ।
ਹਾਂਜੀ, ਜਿਹੜੇ ਪੜ੍ਹਾਈ, ਉਮਰ, ਤਜਰਬੇ ਦੇ ਮਿਲਦੇ ਨੇ।
ਹਾਂ, ਉਮਰ, ਪੜ੍ਹਾਈ, ਕੰਮ ਦਾ ਤਜਰਬਾ, ਭਾਸ਼ਾ ਦੀ ਯੋਗਤਾ ਵਗੈਰਾ ਵਗੈਰਾ। ਜਿਨ੍ਹਾਂ ਦੇ ਉਹ ਪੁਆਇੰਟ ਲੋੜੀਂਦੇ ਲੈਵਲ ਦੇ ਨੇੜੇ-ਤੇੜੇ ਨੇ ਜਾਂ ਪਾਰ ਕਰ ਚੁੱਕੇ ਨੇ, ਉਹਨਾਂ ਲਈ ਤਾਂ ਇਹ ਬਹੁਤ ਵੱਡਾ ਮੌਕਾ ਹੋ ਸਕਦਾ ਹੈ, ਇੱਕ ਸੁਨਹਿਰੀ ਮੌਕਾ।
ਮਤਲਬ ਐਦਾਂ ਲੱਗਦਾ ਹੈ ਜਿਵੇਂ ਸਰਕਾਰ ਨੂੰ ਅਹਿਸਾਸ ਹੋਇਆ ਹੈ ਕਿ ਇਹਨਾਂ ਤਜਰਬੇਕਾਰ ਲੋਕਾਂ ਨੂੰ ਰੋਕਣਾ ਜ਼ਰੂਰੀ ਹੈ ਇਕਨੋਮੀ ਲਈ, ਤੇ ਸ਼ਾਇਦ ਇਸੇ ਕਰਕੇ ਇੰਨੀ ਤੇਜ਼ੀ ਦਿਖਾ ਰਹੀ ਨੇ।
ਅੰਦਾਜ਼ਾ ਤਾਂ ਇਹੀ ਲੱਗਦਾ ਜੀ। ਸਰੋਤ ਸਿੱਧਾ ਸਿੱਧਾ ਕਾਰਨ ਤਾਂ ਨਹੀਂ ਦੱਸਦਾ, ਪਰ ਆ ਜਿਹੜਾ 63,000 ਦਾ ਅੰਕੜਾ ਹੈ ਤੇ ਨਾਲ 120 ਦਿਨਾਂ ਦੀ ਡੈਡਲਾਈਨ, ਇਹ ਜ਼ਰੂਰ ਇਸ਼ਾਰਾ ਕਰਦੇ ਆ ਕਿ ਇਸ ਕੈਟੇਗਰੀ ਨੂੰ ਭਰਨ ਦੀ ਇੱਕ ਤੁਰੰਤ ਲੋੜ ਮਹਿਸੂਸ ਹੋ ਰਹੀ ਹੈ। ਤੇ ਇਹਦੇ ਨਾਲ ਕੀ ਹੋਏਗਾ? PR ਦੀ ਪ੍ਰਕਿਰਿਆ 'ਚ ਸਿਰਫ ਤੇਜ਼ੀ ਨਹੀਂ ਆਏਗੀ, ਸਗੋਂ ਜਿਹੜੀ ਇੱਕ ਅਨਿਸ਼ਚਿਤਤਾ ਬਣੀ ਹੋਈ ਸੀ ਹਜ਼ਾਰਾਂ ਲੋਕਾਂ ਦੇ ਮਨਾਂ 'ਚ, ਉਹਦਾ ਬੋਝ ਵੀ ਥੋੜਾ ਹਲਕਾ ਹੋਏਗਾ।
ਹਾਂ, ਘੱਟੋ-ਘੱਟ ਪਤਾ ਤਾਂ ਲੱਗ ਗਿਆ ਨਾ ਕਿ ਅਗਲੇ ਕੁਝ ਮਹੀਨਿਆਂ 'ਚ ਕੁਝ ਹੋਣ ਵਾਲਾ।
ਬਿਲਕੁਲ, ਜਦੋਂ ਪਤਾ ਹੋਵੇ ਕਿ ਅਗਲੇ ਕੁਝ ਮਹੀਨਿਆਂ 'ਚ ਵੱਡੇ ਡਰਾਅ ਆਉਣੇ ਨੇ, ਤਾਂ ਇੱਕ ਸਪਸ਼ਟਤਾ ਮਿਲ ਜਾਂਦੀ ਹੈ। ਭਾਵੇਂ ਨਤੀਜਾ ਜੋ ਮਰਜ਼ੀ ਹੋਵੇ, ਪਰ ਤੁਸੀਂ ਮਾਨਸਿਕ ਤੌਰ ਤੇ ਤਿਆਰ ਹੋ ਜਾਂਦੇ ਹੋ।
ਇਹ ਗੱਲ ਤਾਂ ਹੈ। ਇਹ ਤਾਂ ਹੋ ਗਈ ਜੀ CEC ਵਾਲੀ ਗੱਲ, ਪਰ ਇੱਕ ਹੋਰ ਵੱਡਾ ਫੈਸਲਾ ਹੋਇਆ ਜਿਸ ਨੇ ਵਿਦਿਆਰਥੀਆਂ ਨੂੰ ਕਾਫੀ, ਕਹਿ ਲਓ, ਰਾਹਤ ਦਿੱਤੀ ਹੈ। ਉਹ ਵਰਕ ਪਰਮਿਟ ਨਾਲ ਜੁੜਿਆ ਹੋਇਆ ਹੈ। ਉਸ ਬਾਰੇ ਸਰੋਤ ਕੀ ਕਹਿੰਦਾ ਹੈ?
ਹਾਂਜੀ, ਇਹ ਦੂਜਾ ਐਲਾਨ ਵੀ ਬਹੁਤ ਬਹੁਤ ਮਹੱਤਵਪੂਰਨ ਹੈ। ਇਹ ਉਹਨਾਂ ਲੋਕਾਂ ਨੂੰ ਸਿੱਧਾ ਅਸਰ ਕਰਦਾ ਜਿਹੜੇ ਪਹਿਲਾਂ ਹੀ ਕੈਨੇਡਾ 'ਚ ਕੰਮ ਕਰ ਰਹੇ ਨੇ ਤੇ ਆਪਣਾ ਵਰਕ ਪਰਮਿਟ ਰੀਨਿਊ ਕਰਵਾਉਣ ਜਾਂ ਐਕਸਟੈਂਡ ਕਰਵਾਉਣ ਦੀ ਪ੍ਰਕਿਰਿਆ 'ਚ ਨੇ। ਇਹਦੇ ਨਾਲ ਜੁੜੀ ਨਾ ਇੱਕ ਬਹੁਤ ਵੱਡੀ ਸਮੱਸਿਆ ਸੀ ਪਹਿਲਾਂ, ਜਿਹਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਅੱਛਾ, ਉਹ ਕੀ ਸਮੱਸਿਆ ਸੀ? ਮਤਲਬ ਪਹਿਲਾਂ ਕੀ ਰੂਲ ਸੀ?
ਦੇਖੋ ਜੀ, ਪਹਿਲਾਂ ਹਾਲਤ ਇਹ ਸੀ ਕਿ ਜੇ ਕਿਸੇ ਦਾ ਵਰਕ ਪਰਮਿਟ, ਮੰਨ ਲਓ PGWP ਹੀ ਲਾ ਲਓ, ਉਹ ਖਤਮ ਹੋ ਗਿਆ ਤੇ ਉਹਨੇ ਟਾਈਮ ਸਿਰ ਨਵੇਂ ਪਰਮਿਟ ਲਈ ਜਾਂ ਐਕਸਟੈਂਸ਼ਨ ਲਈ ਅਰਜ਼ੀ ਪਾ ਦਿੱਤੀ, ਫਿਰ ਵੀ ਉਸ ਬੰਦੇ ਨੂੰ ਆਪਣਾ ਕੰਮ ਰੋਕਣਾ ਪੈਂਦਾ ਸੀ ਜਿੰਨਾ ਚਿਰ ਉਹਦੀ ਅਰਜ਼ੀ ਤੇ ਕੋਈ ਫੈਸਲਾ ਨਹੀਂ ਆ ਜਾਂਦਾ।
ਸੱਚੀ, ਕੰਮ ਰੋਕਣਾ ਪੈਂਦਾ ਸੀ?
ਹਾਂਜੀ, ਭਾਵੇਂ ਉਹ ਕਾਨੂੰਨੀ ਤੌਰ ਤੇ ਕੈਨੇਡਾ 'ਚ ਰਹਿ ਸਕਦਾ ਸੀ, ਜਿਹਨੂੰ ਮੇਨਟੇਨਡ ਸਟੇਟਸ ਜਾਂ ਇੰਪਲਾਈਡ ਸਟੇਟਸ ਕਹਿੰਦੇ ਆ।
ਹਾਂ, ਸੁਣਿਆ ਇਸ ਬਾਰੇ।
ਪਰ ਕੰਮ ਕਰਨ ਦੀ ਇਜਾਜ਼ਤ ਨਹੀਂ ਸੀ ਹੁੰਦੀ। ਇਹਦੇ ਨਾਲ ਬਹੁਤ ਮੁਸ਼ਕਲਾਂ ਆਉਂਦੀਆਂ ਸੀ।
ਹਾਂ, ਮੈਂ ਸੋਚ ਸਕਦੀ ਹਾਂ। ਕੰਮ ਰੁਕ ਗਿਆ, ਤਨਖਾਹ ਬੰਦ, ਫਿਰ ਬਿੱਲ ਕਿਵੇਂ ਭਰਨੇ, ਘਰ ਦਾ ਕਿਰਾਇਆ, ਤੇ ਉੱਤੋਂ ਇਹ ਵੀ ਪਤਾ ਨਹੀਂ ਕਿ ਫੈਸਲਾ ਕਦੋਂ ਆਊਗਾ।
ਬਿਲਕੁਲ।
ਇਹ ਤਾਂ ਬਹੁਤ ਸਟ੍ਰੈਸ ਵਾਲੀ ਗੱਲ ਹੈ।
ਬਹੁਤ ਜ਼ਿਆਦਾ। ਇਹ ਸਿਰਫ ਪੈਸੇ ਦਾ ਤਣਾਅ ਨਹੀਂ ਸੀ, ਇਹ ਮਾਨਸਿਕ ਤੌਰ ਤੇ ਵੀ ਬਹੁਤ ਭਾਰੀ ਪੈਂਦਾ ਸੀ। ਨੌਕਰੀ ਚਲੀ ਨਾ ਜਾਵੇ, ਅੱਗੇ ਕੀ ਬਣੂਗਾ, ਕੰਮ ਤੋਂ ਬਿਨਾਂ ਖਾਲੀ ਬੈਠਣਾ, ਇਹ ਸਾਰਾ ਕੁਝ ਬਹੁਤ ਤੰਗ ਕਰਦਾ ਸੀ। ਤੇ ਕਈ ਵਾਰ ਤਾਂ ਪ੍ਰੋਸੈਸਿੰਗ 'ਚ ਮਹੀਨੇ ਲੱਗ ਜਾਂਦੇ ਸੀ।
ਅੱਛਾ, ਕਈ ਮਹੀਨੇ?
ਹਾਂਜੀ, ਕਈ ਕਈ ਮਹੀਨੇ। ਤੇ ਇੰਨਾ ਲੰਮਾ ਟਾਈਮ ਬਿਨਾਂ ਕਮਾਈ ਤੋਂ ਕੱਢਣਾ ਬਹੁਤ ਹੀ ਔਖਾ ਸੀ। ਕਈ ਤਾਂ ਵਿਚਾਰੇ ਵਾਪਸ ਜਾਣ ਬਾਰੇ ਵੀ ਸੋਚਣ ਲੱਗ ਪੈਂਦੇ ਸੀ।
ਪਰ ਹੁਣ ਜਿਹੜਾ ਨਵਾਂ ਐਲਾਨ ਹੋਇਆ ਹੈ, ਉਹਦੇ ਨਾਲ ਕੀ ਫਰਕ ਪਿਆ? ਕੀ ਰਾਹਤ ਮਿਲੀ ਹੈ?
ਹੁਣ ਜੀ ਨਵਾਂ ਐਲਾਨ ਇੱਕ ਬਹੁਤ ਵੱਡੀ ਰਾਹਤ ਲੈ ਕੇ ਆਇਆ। ਸਰੋਤ ਦੱਸਦਾ ਹੈ ਕਿ ਹੁਣ ਨਿਯਮ ਇਹ ਹੈ ਕਿ ਜਿਹੜੇ ਵੀ ਲੋਕ ਆਪਣੇ ਮੌਜੂਦਾ ਵਰਕ ਪਰਮਿਟ ਦੇ ਮੁੱਕਣ ਤੋਂ ਪਹਿਲਾਂ ਟਾਈਮ ਸਿਰ ਐਕਸਟੈਂਸ਼ਨ ਲਈ ਜਾਂ ਨਵੇਂ ਵਰਕ ਪਰਮਿਟ ਲਈ ਕੁਝ ਖਾਸ ਕੈਟਾਗਰੀਆਂ 'ਚ ਅਪਲਾਈ ਕਰ ਦਿੰਦੇ ਨੇ, ਉਹ ਆਪਣੀ ਅਰਜ਼ੀ ਦੀ ਪ੍ਰੋਸੈਸਿੰਗ ਦੇ ਦੌਰਾਨ ਆਪਣਾ ਕੰਮ ਜਾਰੀ ਰੱਖ ਸਕਦੇ ਨੇ।
ਵਾਹ, ਮਤਲਬ ਹੁਣ ਕੰਮ ਰੋਕਣ ਦੀ ਲੋੜ ਨਹੀਂ?
ਜੀ ਨਹੀਂ, ਬਿਲਕੁਲ ਲੋੜ ਨਹੀਂ। ਉਹ ਆਪਣਾ ਕੰਮ ਕਰਦੇ ਰਹਿ ਸਕਦੇ ਨੇ। ਤੇ ਸਰੋਤ ਇਹ ਵੀ ਕਹਿੰਦਾ ਹੈ ਕਿ ਭਾਵੇਂ ਫਾਈਲ ਤੇ ਫੈਸਲਾ ਆਉਣ 'ਚ 3-4 ਮਹੀਨੇ ਲੱਗ ਜਾਣ ਜਾਂ ਸ਼ਾਇਦ ਵੱਧ ਵੀ ਲੱਗ ਜਾਣ, ਉਹ ਆਪਣਾ ਕੰਮ ਜਾਰੀ ਰੱਖ ਸਕਣਗੇ। ਸ਼ਰਤ ਇਹ ਹੈ ਕਿ ਅਰਜ਼ੀ ਟਾਈਮ ਸਿਰ ਪਾਈ ਹੋਵੇ ਤੇ ਬਾਕੀ ਸ਼ਰਤਾਂ ਪੂਰੀਆਂ ਹੁੰਦੀਆਂ ਹੋਣ।
ਇਹ ਤਾਂ ਸੱਚੀ ਬਹੁਤ ਹੀ ਵੱਡੀ ਖਬਰ ਹੈ ਉਹਨਾਂ ਸਾਰਿਆਂ ਲਈ ਜਿਹੜੇ ਇਸ ਸਥਿਤੀ ਚੋਂ ਲੰਘ ਰਹੇ ਸੀ ਜਾਂ ਜਿਨ੍ਹਾਂ ਨੇ ਅੱਗੇ ਲੰਘਣਾ ਸੀ।
ਹਾਂਜੀ, ਬਿਲਕੁਲ।
ਇਹਦੇ ਮਤਲਬ ਵਿਹਾਰਕ ਲਾਭ ਕੀ ਹੋਣਗੇ? ਰੋਜ਼ ਦੀ ਜ਼ਿੰਦਗੀ ਤੇ ਕੀ ਅਸਰ ਪਵੇਗਾ?
ਦੇਖੋ ਜੀ, ਇਸ ਬਦਲਾਅ ਦੇ ਅਸਰ ਕਾਫੀ ਡੂੰਘੇ ਨੇ। ਸਭ ਤੋਂ ਪਹਿਲਾਂ ਤੇ ਸਿੱਧਾ ਫਾਇਦਾ ਤਾਂ ਹੈਗਾ ਵਿੱਤੀ ਸਥਿਰਤਾ।
ਹਾਂ, ਪੈਸੇ ਆਉਂਦੇ ਰਹਿਣਗੇ।
ਹਾਂਜੀ, ਆਮਦਨ ਦਾ ਸਿਲਸਿਲਾ ਟੁੱਟੇਗਾ ਨਹੀਂ। ਲੋਕ ਆਪਣੇ ਖਰਚੇ, ਬਿੱਲ ਵਗੈਰਾ ਆਰਾਮ ਨਾਲ ਕੱਢ ਸਕਣਗੇ। ਦੂਜਾ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਹੈ ਮਾਨਸਿਕ ਸ਼ਾਂਤੀ।
ਹਾਂ, ਉਹ ਬਹੁਤ ਜ਼ਰੂਰੀ ਆ।
ਉਹ ਜਿਹੜਾ ਇੱਕ ਵੱਡਾ ਸਟ੍ਰੈਸ ਸੀ ਨਾ ਕਿ ਕੰਮ ਰੁਕ ਗਿਆ, ਪੈਸੇ ਬੰਦ ਹੋ ਗਏ, ਅੱਗੇ ਪਤਾ ਨਹੀਂ ਕੀ ਬਣਨਾ, ਉਹ ਖਤਮ ਹੋ ਜਾਵੇਗਾ। ਤੀਜਾ, ਕੰਮ ਦਾ ਤਜਰਬਾ, ਉਹ ਜੁੜਦਾ ਰਹੇਗਾ। ਜਿਵੇਂ ਆਪਾਂ CEC ਦੀ ਗੱਲ ਕੀਤੀ, ਉਹਦੇ ਲਈ ਕੈਨੇਡੀਅਨ ਤਜਰਬਾ ਬਹੁਤ ਜ਼ਰੂਰੀ ਹੈ। ਸੋ ਜੇ ਕੰਮ ਚੱਲਦਾ ਰਹੇਗਾ ਤਾਂ ਤਜਰਬਾ ਵੀ ਵੱਧਦਾ ਰਹੇਗਾ, ਜਿਸ ਨਾਲ PR ਦੀਆਂ ਸੰਭਾਵਨਾਵਾਂ ਹੋਰ ਚੰਗੀਆਂ ਹੋ ਸਕਦੀਆਂ।
ਅੱਛਾ, ਇਹ ਵੀ ਫਾਇਦਾ ਹੋ ਗਿਆ।
ਬਿਲਕੁਲ। ਤੇ ਚੌਥਾ, ਜਿਹੜਾ EMPLOYER ਹੈ, ਨੌਕਰੀ ਦੇਣ ਵਾਲਾ, ਉਹਦੇ ਨਾਲ ਵੀ ਰਿਸ਼ਤਾ ਠੀਕ ਰਹੇਗਾ। ਪਹਿਲਾਂ ਉਹਨੂੰ ਵੀ ਦਿੱਕਤ ਆਉਂਦੀ ਸੀ ਜਦੋਂ ਉਹਦਾ ਬੰਦਾ ਅਚਾਨਕ ਕੰਮ ਨਹੀਂ ਕਰ ਸਕਦਾ ਸੀ।
ਹਾਂ, ਉਹਨੂੰ ਵੀ ਨਵਾਂ ਬੰਦਾ ਲੱਭਣਾ ਪੈਂਦਾ ਹੋਣਾ ਜਾਂ ਕੰਮ ਰੁਕਦਾ ਹੋਣਾ।
ਹਾਂਜੀ, ਸੋ ਹੁਣ ਉਹ ਸਥਿਤੀ ਨਹੀਂ ਰਹੇਗੀ। ਕੁੱਲ ਮਿਲਾ ਕੇ ਇਹ ਕਦਮ ਜਿਹੜਾ ਉਹਨਾਂ ਦਾ ਕੈਨੇਡਾ 'ਚ ਸੈਟਲ ਹੋਣ ਦਾ ਸਫ਼ਰ ਹੈ ਨਾ, ਉਹਨੂੰ ਥੋੜਾ ਸੌਖਾ ਬਣਾਉਂਦਾ, ਘੱਟ ਤਣਾਅ ਵਾਲਾ ਬਣਾਉਂਦਾ।
ਇਹ ਤਾਂ ਇੱਕ ਤਰ੍ਹਾਂ ਨਾਲ ਇਦਾਂ ਹੋ ਗਿਆ ਕਿ ਜਿਹੜਾ ਮੇਨਟੇਨ ਸਟੇਟਸ ਸੀ, ਉਹਦੇ 'ਚ ਹੁਣ ਸਹੀ ਮਾਇਨਿਆਂ 'ਚ ਕੰਮ ਕਰਨ ਦਾ ਹੱਕ ਮਿਲ ਗਿਆ।
ਪਹਿਲਾਂ ਸਿਰਫ ਰਹਿਣ ਦੀ ਇਜਾਜ਼ਤ ਸੀ, ਕੰਮ ਦੀ ਨਹੀਂ।
ਬਿਲਕੁਲ ਸਹੀ ਸਮਝੇ ਤੁਸੀਂ।
ਇਸ ਨਾਲ ਤਾਂ ਲੋਕਾਂ ਦੀ ਰੋਜ਼ ਦੀ ਜ਼ਿੰਦਗੀ 'ਚ ਬਹੁਤ ਸਕੂਨ ਆ ਜਾਏਗਾ। ਉਹ ਆਪਣੀ ਲਾਈਫ ਨਾਰਮਲ ਤਰੀਕੇ ਨਾਲ ਜਾਰੀ ਰੱਖ ਸਕਣਗੇ ਜਦੋਂ ਤੱਕ ਫੈਸਲਾ ਨਹੀਂ ਆਉਂਦਾ।
ਹਾਂਜੀ, ਇਹ ਸਭ ਤੋਂ ਵੱਡੀ ਗੱਲ ਆ, ਸਥਿਰਤਾ। ਦੇਖੋ, ਇਮੀਗ੍ਰੇਸ਼ਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਨਾ, ਉਹ ਆਪਣੇ ਆਪ 'ਚ ਹੀ ਕਾਫੀ ਉਲਝੀ ਹੋਈ ਤੇ ਲੰਬੀ ਹੋ ਸਕਦੀ ਹੈ।
ਹਾਂ, ਇਹ ਤਾਂ ਹੈ।
ਉਸ ਦੌਰਾਨ ਜੇ ਨਾਲ-ਨਾਲ ਰੋਜ਼ੀ ਰੋਟੀ ਦੀ ਚਿੰਤਾ ਵੀ ਲੱਗੀ ਰਹੇ, ਫਿਰ ਤਾਂ ਹਾਲਾਤ ਹੋਰ ਵੀ ਔਖੇ ਹੋ ਜਾਂਦੇ ਨੇ। ਇਸ ਨਵੇਂ ਨਿਯਮ ਨਾਲ ਘੱਟੋ-ਘੱਟ ਕੰਮ ਤੇ ਕਮਾਈ ਵਾਲਾ ਪਾਸਾ ਤਾਂ ਸੁਰੱਖਿਅਤ ਹੋ ਗਿਆ, ਜਿਸ ਨਾਲ ਬੰਦਾ ਬਾਕੀ ਪ੍ਰਕਿਰਿਆ 'ਤੇ ਥੋੜਾ ਬਿਹਤਰ ਧਿਆਨ ਦੇ ਸਕਦਾ। ਇੱਕ ਤਰ੍ਹਾਂ ਦਾ ਸੇਫਟੀ ਨੈਟ ਮਿਲ ਗਿਆ।
ਤਾਂ ਜੇ ਆਪਾਂ ਹੁਣ ਇਹਨਾਂ ਦੋਵਾਂ ਖਬਰਾਂ ਨੂੰ, CEC ਦੇ ਵੱਡੇ ਡਰਾਅ ਵਾਲੀ ਗੱਲ ਤੇ ਵਰਕ ਪਰਮਿਟ ਰੀਨਿਊ ਕਰਾਉਣ ਵੇਲੇ ਕੰਮ ਜਾਰੀ ਰੱਖਣ ਦੀ ਇਜਾਜ਼ਤ, ਇਹਨਾਂ ਨੂੰ ਇਕੱਠਾ ਕਰਕੇ ਦੇਖੀਏ, ਤਾਂ ਫਿਰ ਇਸ ਸਭ ਦਾ ਕੀ ਮਤਲਬ ਨਿਕਲਦਾ? ਕੁੱਲ ਮਿਲਾ ਕੇ ਤਸਵੀਰ ਕੀ ਬਣ ਰਹੀ ਆ?
ਦੇਖੋ ਜੀ, ਜਦੋਂ ਆਪਾਂ ਇਹਨਾਂ ਦੋਵਾਂ ਫੈਸਲਿਆਂ ਨੂੰ ਜੋੜ ਕੇ ਦੇਖਦੇ ਹਾਂ ਤਾਂ ਇੱਕ ਬਹੁਤ ਸਪਸ਼ਟ ਜਿਹਾ ਸੰਕੇਤ ਮਿਲਦਾ ਹੈ। ਇੱਕ ਪਾਸੇ ਤਾਂ ਸਰਕਾਰ ਉਹਨਾਂ ਲੋਕਾਂ ਲਈ PR ਦਾ ਰਾਹ ਤੇਜ਼ ਕਰ ਰਹੀ ਹੈ ਜਿਹੜੇ ਇੱਥੇ ਪਹਿਲਾਂ ਹੀ ਕੰਮ ਦਾ ਤਜਰਬਾ ਲੈ ਚੁੱਕੇ ਨੇ, CEC ਡਰਾਅ ਰਾਹੀਂ। ਤੇ ਦੂਜੇ ਪਾਸੇ